ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਜ ਸੁਭਾਈ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤਖ ਸੰਮਦੀ ਨੂਰ ਅਰਸਾਹੁ ਕੁਰਸਾਹੁ ਝੱਟੀ ਐ ਤੁਦ ਡਠੇ ਸੱਚੇ ਪਾਤੇ ਸਾਹ ਮਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚੇ ਪਾਤੇ ਸਾਹ ਸਿਰ ਸਾਹਾਂ ਦੇ ਜਿਸ ਪਾਸ ਬਹਿਟਿਆ ਸੋਹੀਐ ਸਭਨਾ ਦਾ ਵੀਸਾ ਸਜਣ ਸੱਚਾ ਪਾਤਿਸਾ ਹੂ ਸਿਰਸਾਂਹ ਦਾ ਜਿਸ ਪਾਸ ਬਹਿਟਿਆ ਸੋਹੀਐ ਸਭਨਾ ਦਾ ਵੀਸਾ ਹੂ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹਲਾ 3 ਰੇ ਯਾ ਨਾ ਉਥਾਰੈ ਦੱਬੇ ਓਹ ਸੁਤੇ ਆ ਗਈ ਵਿਹਾਈ ਸਤ ਗੁਰ ਕਾ ਸ਼ਬਦ ਸੁਣ ਨਾ ਜਾਗਿਓ ਅੰਤਰ ਨਾ ਉਪਜੇ ਉਚਾਰ ਹਾਏ ਸਤ ਗੁਰ ਕਾ ਸਬਦ ਸੁਣ ਨ ਜਾਗੋ ਅੰਤਰ ਨ ਉਪਜੋ ਚਾਉ ਸਰੀਰ ਜਲਾ ਗੁਣ ਬਾਹਰਾ ਜੋ ਗੁਰ ਕਾਰ ਨ ਕਮਾਈਂ ਜਗਤ ਜਲੰਦਾ ਡਿਠ ਮੈਂ ਨਿਕ ਗੁਰ ਸਰਨਾਈ ਉਭਰੇ ਸੱਚ ਮਾਨ ਸਬਦ ਧਿਆਇ ਮਹੱਲਾ ਤੀਜਾ ਸਬਦ ਰਤੇ ਹੋ ਮੈਂ ਗਈ ਸੋਭਾਵੰਤੀ ਨਾਰ ਪਿਰ ਕਾ ਪਾਣ ਸਦਾ ਚੱਲ ਤਾ ਬਨਿਆ ਸੀਗਰ ਸੇਜ ਸੁਹਾਵੀ ਸਦਾ ਤੇਰ ਰਾਵਨ ਹਰ ਬਾਰ ਪਾਇਆ ਨਾਰ ਨਾ ਹਰ ਮਰ ਨਾ ਕਦੇ ਦੁੱਖ ਲਗਾ ਸਦਾ ਸੁਹਾਗਣ ਨਾ ਨਨਕ ਹਰ ਪ੍ਰਭ ਮੇਲ ਲਾਈ ਗੁਰ ਕਾ ਹੇਤ ਪਿਆਰ ਪਾਉੜੇ ਜੇ ਨਾ ਗੁਰ ਗੋਪਿਆ ਆਪਣਾ ਸਨਾ ਨਾ ਕਰਹੁ ਪਾਪਿ ਸਤ ਹਤਿਆਰੇ ਓਹੇ ਕਰ ਕਰ ਫਿਰ ਹੈ ਕੁਸੁੱਧ ਮਾਨ ਜਿਉ ਤਰ ਕਟਨਾਰੇ ਵੱਡ ਭਾਗੀ ਸੰਗਤ ਮਿਲੇ ਗੁਰਮੁਖ ਸواری ਹਰਿ ਮਿਲਹੁ ਸਤ ਗੁਰ ਦਇਆ ਕਰ ਗੁਰ ਕਉ ਬਲ ਹਾਰੇ ਵਡ ਭਾਗੀ ਸੰਗਤ ਮਿਲੇ ਗੁਰਮੁਖ ਸਵਾਰੇ ਹਰ ਮੇਲਾ ਹੋ ਸਤ ਗੁਰ ਦਇਆ ਕਰ ਗੁਰ ਕਉ ਬਲਹਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸਲੋਕ ਮਹੱਲਾ ਤੀਜਾ ਰੇ ਜਾਨ ਉਥਾਰੈ ਦਬਿਓ ਸੁੱਤਿਆ ਗਈ ਵਿਹਾਈ ਸਤ ਗੁਰ ਕਾ ਸਬਦ ਸੁਣ ਨ ਜਾਗਿਓ ਅੰਤਰ ਨਾ ਉਪਜਿਓ ਚਾਓ ਰਾਗ ਸੋਰਠ ਦੀ ਓਾਰ ਦੀ ਪਾਉੜੀ 23 ਸਲੋਕਾਂ ਨਾਲ